ਕਰਣੇ ਵਾਲਾ ਵਿਸਰਿਆ ਦੂਜੈ ਭਾਇ ਪਿਆਰੁ। I have forgotten the doers of all. I am caught in the love of duality. ਕਰਣੇ ਵਾਲਾ ਵਿਸਰਿਆ। ਇਨਸਾਨ, ਤੈਨੂੰ ਸੰਗ ਸ਼ਰਮ ਨਹੀਂ ਆਉਂਦੀ? ਤੂੰ ਆਪਣੇ ਜੀਵਨ ਦੇ ਵਿੱਚ ਕਿੱਡੀ ਵੱਡੀ ਭੁੱਲ ਕਰ ਰਿਹਾ। ਪਤਾ ਕਿਹੜੀ ਭੁੱਲ? ਜਿਹਨੇ ਤੈਨੂੰ ਏਦਾਂ ਦਾ ਕੀਤਾ ਹੈ, ਜਿਹਨੇ ਤੈਨੂੰ ਆਪਣੇ ਵਿੱਚੋਂ ਇਹ ਇੱਕ ਸਮਾਂ ਦਿੱਤਾ ਕਿ ਤੂੰ ਜਾ ਕੇ ਜੀਵਨ ਦੇ ਵਿੱਚ ਇੱਕ ਚੰਗਿਆਈ ਭਲਾਈ ਦਾ ਇੱਕ ਕਾਰਜ ਸਿੱਖ ਕੇ ਆ, ਉਹ ਪਰਮਾਤਮਾ ਨੂੰ ਤੂੰ ਇੱਥੇ ਦੀਆਂ ਚੀਜ਼ਾਂ ਵਾਸਤੇ ਹੀ ਭੁੱਲ ਗਿਆ। ਕਰਣੇ ਵਾਲਾ ਵਿਸਰਿਆ ਦੂਜੈ ਭਾਇ ਪਿਆਰੁ। ਕਿਸੇ ਦੂਜੀ ਵਸਤੂ ਦੇ ਕਰਕੇ ਤੂੰ ਉਹਨੂੰ ਭੁੱਲ ਗਿਆ, ਪਰਮਾਤਮਾ ਨੂੰ ਭੁੱਲ ਗਿਆ। ਕਿ ਤੈਨੂੰ ਪਤਾ ਨਹੀਂ ਪਰਮਾਤਮਾ ਨੇ ਤੈਨੂੰ ਕੁਝ ਟਾਈਮ ਦਿੱਤਾ, ਤੂੰ ਉਧਾਰ ਦੀ ਜ਼ਿੰਦਗੀ ਲੈ ਕੇ ਆਇਆ। ਇਸ ਕਰਕੇ ਜੀਵਨ ਦੇ ਵਿੱਚ ਚੰਗਿਆਈਆਂ ਖੱਟ, ਭਲਾਈਆਂ ਖੱਟ, ਲੋੜਵੰਦਾਂ ਦਾ ਸਹਾਰਾ ਬਣ ਤੇ ਸਾਰਿਆਂ ਨਾਲ ਪਿਆਰ, ਮੁਹੱਬਤ, ਭਾਈਚਾਰਕ ਸਾਂਝ ਬਣਾ ਕੇ ਰੱਖ। ਇਹ ਦੂਜੀ ਭਾਵਨਾ ਨਾਲ ਨਾ ਚੱਲ ਕਿ ਮੈਂ ਹੀ ਵੱਡਾ, ਮੈਂ ਹੀ ਸਾਰਿਆਂ ਤੋਂ ਅਲੱਗ ਹਾਂ, ਮੈਂ ਵਧੀਆ ਸਾਰਿਆਂ ਤੋਂ। ਨਹੀਂ, ਆਪਾਂ ਸਾਰੇ ਇੱਕ ਆ ਤੇ ਸਾਰੇ ਪਰਮਾਤਮਾ ਦੇ ਪਿਆਰੇ ਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।